ਤਾਂ ਸਾਧ ਸੰਗਤ ਜੀ ਇਹੀ ਪੜ੍ਹਦੇ ਆਉਂਦੇ ਨੇ ਬਈ ਸੱਚੇ ਪਾਤਸ਼ਾਹ ਮਿਲਣ ਗੁਰਾਂ ਨੂੰ ਜਾਣਾ ਜੀ, ਮੈਂ ਮਿਲਣ ਗੁਰਾਂ ਨੂੰ ਜਾਣਾ, ਮਿਲਣ ਗੁਰਾਂ ਨੂੰ ਜਾਣਾ ਜੀ, ਮੈਂ ਮਿਲਣ ਗੁਰਾਂ ਨੂੰ ਜਾਣਾ।
ਉਹ ਮਿਲਣ ਗੁਰਾਂ ਨੂੰ ਜਾਣਾ ਜੀ, ਮੈਂ ਮਿਲਣ ਗੁਰਾਂ ਨੂੰ ਜਾਣਾ,
ਉਹ ਮਿਲਣ ਗੁਰਾਂ ਨੂੰ
ਜਾਣਾ ਜੀ, ਮੈਂ ਮਿਲਣ ਗੁਰਾਂ ਨੂੰ ਜਾਣਾ,
ਮਿਲਣ ਗੁਰਾਂ ਨੂੰ
ਜਾਣਾ ਜੀ, ਮੈਂ ਮਿਲਣ ਗੁਰਾਂ ਨੂੰ ਜਾਣਾ, ਮਿਲਣ ਗੁਰਾਂ ਨੂੰ ਜਾਣਾ ਜੀ, ਮੈਂ ਮਿਲਣ ਗੁਰਾਂ ਨੂੰ ਜਾਣਾ।
ਮਿਲਣ ਗੁਰਾਂ ਨੂੰ ਜਾਣਾ ਜੀ, ਮੈਂ ਮਿਲਣ ਗੁਰਾਂ ਨੂੰ ਜਾਣਾ, ਮਿਲਣ ਗੁਰਾਂ ਨੂੰ ਜਾਣਾ ਜੀ, ਮੈਂ ਮਿਲਣ ਗੁਰਾਂ ਨੂੰ ਜਾਣਾ,
ਉਹ ਮਿਲਣ ਗੁਰਾਂ ਨੂੰ ਜਾਣਾ ਜੀ, ਮੈਂ ਮਿਲਣ ਗੁਰਾਂ ਨੂੰ ਜਾਣਾ, ਮਿਲਣ ਗੁਰਾਂ ਨੂੰ ਜਾਣਾ ਜੀ, ਮੈਂ ਮਿਲਣ ਗੁਰਾਂ ਨੂੰ ਜਾਣਾ,
ਮਿਲਣ ਗੁਰਾਂ ਨੂੰ ਜਾਣਾ ਜੀ, ਮੈਂ
ਮਿਲਣ ਗੁਰਾਂ ਨੂੰ ਜਾਣਾ, ਮਿਲਣ ਗੁਰਾਂ ਨੂੰ ਜਾਣਾ ਜੀ, ਮੈਂ ਮਿਲਣ ਗੁਰਾਂ ਨੂੰ ਜਾਣਾ।
ਤਾਂ ਮਿਲਣ ਗੁਰਾਂ ਨੂੰ ਵੀ ਜਾਣਾ, ਛੇਤੀ ਛੇਤੀ ਮੁੱਕ ਪੈਂਦਿਆ, ਮੈਂ ਤਾਂ ਮਿਲਣ ਗੁਰਾਂ ਨੂੰ ਜਾਣਾ, ਛੇਤੀ ਛੇਤੀ ਮੁੱਕ ਪੈਂਦਿਆ,
ਮੈਂ ਤਾਂ ਮਿਲਣ ਗੁਰਾਂ ਨੂੰ ਜਾਣਾ, ਛੇਤੀ ਛੇਤੀ ਮੁੱਕ ਪੈਂਦਿਆ।
ਛੇਤੀ ਛੇਤੀ ਮੁੱਕ ਪੈਂਦਿਆ,
ਮੈਂ ਤਾਂ ਮਿਲਣ ਗੁਰਾਂ ਨੂੰ ਜਾਣਾ, ਛੇਤੀ ਛੇਤੀ ਮੁੱਕ ਪੈਂਦਿਆ।
ਛੇਤੀ ਛੇਤੀ ਮੁੱਕ
ਮੈਂ ਤਾਂ ਮਿਲਣ ਗੁਰਾਂ ਨੂੰ ਜਾਣਾ, ਛੇਤੀ ਛੇਤੀ ਮੁੱਕ ਪੈਂਦਿਆ।
ਨੂੰ ਜਾਣਾ, ਛੇਤੀ। ਸਾਰੇ ਗੱਜ ਕੇ ਵੀ
ਮੈਂ ਤਾਂ ਮਿਲਣ ਗੁਰਾਂ ਨੂੰ ਜਾਣਾ, ਛੇਤੀ ਛੇਤੀ ਮੁੱਕ ਪੈਂਦਿਆ।
ਮੇਰੇ ਪਿਆਰੇ, ਛੇਤੀ ਛੇਤੀ ਮੁੱਕ ਪੈਂਦਿਆ, ਮੇਰੇ ਪਿਆਰੇ ਛੇਤੀ ਛੇਤੀ ਮੁੱਕ ਪੈਂਦਿਆ,
ਮੇਰੇ ਪਿਆਰੇ ਛੇਤੀ ਛੇਤੀ ਮੁੱਕ ਪੈਂਦਿਆ, ਮੇਰੇ ਪਿਆਰੇ ਛੇਤੀ ਛੇਤੀ ਮੁੱਕ ਪੈਂਦਿਆ,
ਮੇਰੇ ਪਿਆਰੇ ਛੇਤੀ ਛੇਤੀ,
ਮੁੱਕ ਪੈਂਦਿਆ। ਮੇਰੇ ਪਿਆਰੇ ਛੇਤੀ ਛੇਤੀ ਮੁੱਕ ਪੈਂਦਿਆ,
ਮੈਂ ਤਾਂ ਮਿਲਣ ਗੁਰਾਂ ਨੂੰ ਵੀ ਜਾਣਾ,
ਛੇਤੀ ਛੇਤੀ ਮੁੱਕ ਪੈਂਦਿਆ।
ਵਾਹ ਮੈਂ ਤਾਂ ਮਿਲਣ ਸਾਹਿਬ ਨੂੰ ਜਾਣਾ।
ਛੇਤੀ ਛੇਤੀ ਮੁੱਕ ਪੈਂਦਿਆ, ਮੈਂ ਤਾਂ ਮਿਲਣ ਗੁਰਾਂ ਨੂੰ ਜਾਣਾ।
ਵਾਹਿਗੁਰੂ ਵਾਹਿਗੁਰੂ।
ਮੈਂ ਤਾਂ ਮਿਲਣ ਗੁਰਾਂ ਨੂੰ ਜਾਣਾ, ਛੇਤੀ ਛੇਤੀ ਮੁੱਕ ਪੈਂਦਿਆ।
ਆਪਦੇ ਗੁਰੂ ਨੂੰ ਮਿਲਣ ਵਾਸਤੇ ਜਾਣਾ, ਦਰਸ਼ਨ ਕਹਿੰਦੇ ਜਦੋਂ ਬਾਬਾ ਸ਼੍ਰੀ ਚੰਦ ਜੀ, ਦੇਖੋ ਕਿੰਨਾ ਪਿਆਰ, ਆਪਣੇ 'ਚ ਤਾਂ ਪਿਆਰ ਰਹਿ ਹੀ ਨਹੀਂ ਗਿਆ ਭਾਈ। ਆਪਣੇ ਕੋਲੇ ਹੋਰ ਸਭ ਕੁਝ ਹੈ, ਜੇ ਹੈ ਨਹੀਂ ਤਾਂ ਆਪਣੇ ਕੋਲੇ ਪਿਆਰ ਹੀ ਹੈ ਨਹੀਂ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਇੱਕ ਗੱਲ ਮੇਰੀ ਅੱਜ ਨੋਟ ਕਰਿਓ ਇਸ ਦੀਵਾਨ ਦੀ, ਜਿਹਦੇ ਕੋਲੇ ਪਿਆਰ ਨਹੀਂ ਉਹਦੇ ਕੋਲੇ ਕੱਖ ਵੀ ਨਹੀਂ ਹੈਗਾ ਦੁਨੀਆ ਦਾ, ਕੱਖ ਲੱਖੋਂ ਬਣਿਆ ਕਰੀ ਜਾਵੇ। ਜਦੋਂ ਬਾਬਾ ਸ਼੍ਰੀ ਚੰਦ ਜੀ ਆਏ, ਪਰਕਰਮਾ ਤੇ ਖੜੇ ਆ ਹਰਿਮੰਦਰ ਸਾਹਿਬ ਸਰੋਵਰ ਤੇ, ਹੁਣ ਨਕਸ਼ਾ ਬਣਾਇਓ ਅੱਖਾਂ 'ਚ, ਸਾਹਮਣੇ ਗੁਰੂ ਰਾਮਦਾਸ ਪਾਤਸ਼ਾਹ ਆ ਗਏ, ਸੋਢੀ ਸੁਲਤਾਨ। ਬਾਬਾ ਜੀ ਦੇ ਦਰਸ਼ਨ ਕਰਕੇ ਧੰਨ ਧੰਨ ਰੂਹ ਹੋ ਗਈ, ਧੰਨ ਧੰਨ। ਨਮਸਕਾਰ ਕੀਤੀ। ਕਈ ਕਹਿੰਦੇ ਸਾਧੂਆਂ ਨੂੰ ਨਮਸਕਾਰ ਕਰਨੀ ਨਹੀਂ ਚਾਹੀਦੀ। ਹੁਣ ਮੈਂ ਤੁਹਾਨੂੰ ਇੱਕ ਗੱਲ ਪੁੱਛਦਾ ਸਾਰਿਆਂ ਨੂੰ, ਤੁਸੀਂ ਦੱਸਣੀ ਹੈ ਗੱਲ ਇਹ। ਜਦੋਂ ਗੁਰੂ ਰਾਮਦਾਸ ਪਾਤਸ਼ਾਹ ਬਾਬਾ ਜੀ ਨੂੰ ਸਾਹਮਣੇ ਮਿਲੇ ਹੋਣਗੇ ਤੇ ਗੁਰੂ ਰਾਮਦਾਸ ਜੀ ਨੇ ਬਾਬਾ ਜੀ ਨੂੰ ਨਮਸਕਾਰ ਨਹੀਂ ਕੀਤੀ ਹੋਊਗੀ? ਇੱਕ ਗੱਲ ਸਾਰੇ ਮੈਨੂੰ ਮਨ ਚ ਸੋਚ ਕੇ ਦੱਸਿਓ, ਜੇ ਤੁਹਾਡਾ ਮਨ ਕਹਿੰਦਾ ਵੀ ਹਾਂ ਨਮਸਕਾਰ ਕੀਤੀ ਹੈ ਤਾਂ ਤਾਂ ਮੰਨ ਲਿਓ, ਨਹੀਂ ਕਹਿੰਦਾ ਤਾਂ ਤਾਂ ਵੀ ਮੰਨ ਲਿਓ। ਕੋਈ ਸਾਨੂੰ ਬਜ਼ੁਰਗ ਮੂਹਰੋਂ ਮਿਲ ਜੇ, ਆਪਾਂ ਉਹੀ ਕਹਿ ਦਿੰਦੇ ਆ ਬਾਪੂ ਜੀ ਨਮਸਕਾਰ, ਆਪਾਂ ਨਮਸਕਾਰ ਕਰ ਦਿੰਦੇ ਆ। ਜਦੋਂ ਬਾਬਾ ਜੀ ਸਾਹਮਣੇ ਮਿਲੇ ਹੋਣਗੇ ਤੇ ਗੁਰੂ ਰਾਮਦਾਸ ਪਾਤਸ਼ਾਹ ਨੇ ਕੀ ਕਿਹਾ ਹੋਊਗਾ? ਐ ਗੁਰੂ ਨਾਨਕ ਸਪੁੱਤਰ ਧੰਨ ਬਾਬਾ ਸ਼੍ਰੀ ਚੰਦ ਜੀ, ਤੁਹਾਡੀ ਭਗਤੀ ਨੂੰ ਮੇਰੀ ਨਮਸਕਾਰ ਹੈ। ਇਹ ਗੱਲ ਕਹੀ ਹੋਊਗੀ। ਤੇ ਬਾਬਾ ਜੀ ਨੇ ਸਰੂਪ ਦੇਖ ਕੇ, ਉਹ ਆਪਦੀ ਮੌਜ ਸੀ। ਬਾਬਾ ਜੀ ਪੁੱਛਦੇ ਨੇ, ਮਹਾਰਾਜ ਐਡਾ ਸੋਹਣਾ ਦਾੜਾ, ਲੰਬਾ ਦਾੜਾ, ਇੰਨਾ ਸੋਹਣਾ ਸਰੂਪ। ਸਾਧ ਸੰਗਤ ਜੀ, ਮੈਂ ਕਹਿੰਦਾ ਵੀ ਜਿੰਨੀ ਸਾਡੇ ਗੁਰੂ ਸਾਹਿਬ 'ਚ ਨਿਮਰਤਾ ਸੀ ਕਿਸੇ 'ਚ ਵੀ ਨਹੀਂ ਹੋਣੀ। ਆਖੋ ਸਤਿਨਾਮ ਸ਼੍ਰੀ ਬਾਣੀ ਦਾ ਫੈਸਲਾ ਨਾ।
ਵਾਹਿਗੁਰੂ।
ਮਹਾਰਾਜ ਕਹਿੰਦੇ ਕੇਸਾਂ ਕਾ ਕਰ ਚਵਰ ਢੁਲਾਵਾ ਚਰਨ ਧੂਰ ਮੁਖ ਲਾਏ। ਕਹਿੰਦੇ ਜੇ ਕੋਈ ਮੈਨੂੰ ਬਾਣੀ ਪੜ੍ਹਨ ਵਾਲਾ ਮਿਲ ਜੇ, ਆ ਚੌਰ ਸਾਹਿਬ ਆਪਾਂ ਫੇਰਦੇ ਆ। ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਜੇ ਕੋਈ ਸੁਖਮਨੀ ਸਾਹਿਬ ਪੜ੍ਹੀ ਜਾਂਦਾ ਹੋਵੇ ਨਾ, ਮੈਂ ਆਪਦੇ ਕੇਸਾਂ ਦਾ ਉਹਦੇ ਉੱਤੇ ਚੌਰ ਕਰਾਂ, ਇੰਨਾ ਸਤਿਕਾਰ ਉਹਦਾ ਕਰਾਂ ਮੈਂ ਬਾਣੀ ਪੜ੍ਹਨ ਵਾਲੇ। ਤੇ ਆਪਾਂ ਸਤਿਕਾਰ ਕੀ ਕਰਦੇ ਆ? ਆਪਾਂ ਤਾਂ ਗਾਲਾਂ ਕੱਢਦੇ ਆ ਸਾਧ ਸੰਗਤ ਜੀ, ਆਪਾਂ ਤਾਂ ਮਾੜੇ ਸ਼ਬਦ ਵੀ ਬੋਲ ਦਿੰਦੇ ਆ। ਧੰਨ ਬਾਬਾ ਸ਼੍ਰੀ ਚੰਦ ਜੀ ਪੁੱਛਦੇ ਨੇ, ਐ ਸੋਢੀ ਸੁਲਤਾਨ ਮਹਾਰਾਜ, ਬਾਬਾ ਜੀ ਨੇ ਇੰਨਾ ਸਤਿਕਾਰ ਕਰਿਆ, ਕਹਿੰਦੇ ਜੀ ਐਡਾ ਸੋਹਣਾ ਦਾੜਾ ਪ੍ਰਕਾਸ਼, ਗੁਰੂ ਰਾਮਦਾਸ ਪਾਤਸ਼ਾਹ ਸੰਗਤਾਂ ਦੇ ਨੇਤਰਾਂ 'ਚ ਜਲ ਆ ਗਿਆ ਉਸ ਵੇਲੇ ਬਰਾਗ ਦਾ। ਗੁਰੂ ਚੌਥੇ ਪਾਤਸ਼ਾਹ ਕਹਿੰਦੇ, ਮਹਾਂਪੁਰਖੋ, ਇਹ ਤਾਂ ਕੇਸ ਨਾਮ ਜਪਣ ਵਾਲਿਆਂ ਦੇ ਚਰਨ ਝਾੜਨ ਵਾਸਤੇ ਨੇ। ਆਖੋ ਸਤਿਨਾਮ ਸ਼੍ਰੀ।
ਸ੍ਰੀ ਵਾਹਿਗੁਰੂ।
ਨਿਮਰਤਾ ਦਾ ਸਬੂਤ, ਨਿਮਰਤਾ ਦਾ ਇੱਕ ਸਾਧ ਸੰਗਤ ਜੀ, ਹਿਰਦੇ ਦੀ ਗਰੀਬੀ ਦਾ। ਜਦੋਂ ਇੰਨਾ ਸ਼ਬਦ ਸੁਣਿਆ, ਕਈ ਕਹਿੰਦੇ ਗੱਦੀ ਨਹੀਂ ਦਿੱਤੀ, ਗੱਦੀ ਨਹੀਂ ਦਿੱਤੀ। ਗੁਰੂ ਨਾਨਕ ਪਾਤਸ਼ਾਹ ਦੇ ਹੁਣ ਸੁਪੁੱਤਰ, ਤੁਸੀਂ ਕਹਿੰਦੇ ਹੋ ਗੱਦੀ ਨਹੀਂ ਦਿੱਤੀ, ਮੈਨੂੰ ਇੱਕ ਜਗ੍ਹਾ ਦਿਖਾਓ ਜਿੱਥੇ ਬਾਬਾ ਸ਼੍ਰੀ ਚੰਦ ਨੇ ਗੱਦੀ ਦੀ ਇੱਛਾ ਰੱਖੀ ਹੋਵੇ। ਇੱਕ ਜਗ੍ਹਾ ਦਿਖਾਓ ਸਾਧ ਸੰਗਤ ਜੀ, ਰੱਖੀ ਇੱਛਾ ਬਾਬਾ ਜੀ ਨੇ? ਉਹ ਤਾਂ ਬਖੂਤ ਹੋ ਗਏ, ਘਰ ਬਾਰ ਛੱਡ ਕੇ, ਉਹਨਾਂ ਦਾ ਤਾਂ ਕੋਈ ਪਰਵਾਹ ਹੀ ਨਹੀਂ ਰਹੀ ਉਹਨਾਂ ਨੂੰ। ਗੁਰੂ ਨਾਨਕ ਪਾਤਸ਼ਾਹ ਦੀ ਆਪ ਦੀ ਮੌਤ ਸੀ, ਕਿਉਂਕਿ ਗੱਦੀ ਸਾਧ ਸੰਗਤ ਦੀ ਵਿਰਾਸਤ ਨਹੀਂ ਹੁੰਦੀ, ਗੱਦੀ ਤਾਂ ਦਰਗਾਹੀ ਜੋਤ ਹੁੰਦੀ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਜੋਤਾਂ ਪਾਟਣੀਆਂ ਸੀ, ਮਹਾਰਾਜ ਦੀ ਮੌਜ ਸੀ ਆਪਣੀ। ਜਦੋਂ ਗੁਰੂ ਰਾਮਦਾਸ ਪਾਤਸ਼ਾਹ ਨੇ ਇੰਨੀ ਗੱਲ ਕਹੀ, ਭਾਈ ਸੰਤੋਖ ਸਿੰਘ ਜੀ ਨੇ ਉਹਨੂੰ ਇੱਕ ਫਿਰ ਕੈਪਚਰ ਕਰ ਲਿਆ। ਜਿਵੇਂ ਆਪਾਂ ਕਹਿੰਦੇ ਆ ਵੀ ਜਿਵੇਂ ਕੈਮਰਾ ਕੈਪਚਰ ਕਰਦਾ, ਭਾਈ ਸੰਤੋਖ ਸਿੰਘ ਜੀ ਜਿਵੇਂ ਕੋਲੇ ਖੜ ਕੇ ਦੇਖਦੇ ਹੁੰਦੇ ਨੇ, ਇੰਨਾ ਪਿਆਰ ਦੇ ਵਿੱਚ। ਭਾਈ ਸੰਤੋਖ ਸਿੰਘ ਜੀ ਕਹਿੰਦੇ, ਜਦੋਂ ਮਹਾਰਾਜ ਨੇ ਇੰਨੇ ਸ਼ਬਦ ਕਹੇ ਤੇ ਬਾਬਾ ਸ਼੍ਰੀ ਚੰਦ ਜੀ ਕਹਿੰਦੇ, ਧੰਨ ਗੁਰੂ ਰਾਮਦਾਸ ਜੀ, ਐਸ ਹਲੀਮੀ ਨਾਲ ਤੁਸੀਂ ਸਾਰੀਆਂ ਦਾਤਾਂ ਹੀ ਲੈ ਗਏ। ਆਖੋ ਸਤਿਨਾਮ ਸ਼੍ਰੀ।
ਸ੍ਰੀ ਵਾਹਿਗੁਰੂ।
ਤੇ ਬਾਬਾ ਜੀ ਨੇ ਬਚਨ ਕੀਤਾ, ਕਹਿੰਦੇ ਗੁਰੂ ਰਾਮਦਾਸ ਪਾਤਸ਼ਾਹ, ਜਿਸ ਸਰੋਵਰ ਦੇ ਕੰਢੇ ਆਪਾਂ ਖੜੇ ਆ, ਜਿਹੜਾ ਤੁਹਾਡੇ ਸਰੋਵਰ 'ਚ ਇਸ਼ਨਾਨ ਕਰਿਆ ਕਰੂਗਾ, ਕੋਹੜੀਆਂ ਦੇ ਕੋਹੜ ਵੀ ਹਟ ਜਾਇਆ ਕਰਨਗੇ। ਆ ਸਰੋਵਰ 'ਚੋਂ ਭਗਤੀ ਮਿਲਿਆ ਕਰੂਗੀ, ਬੰਦਗੀ ਮਿਲਿਆ ਕਰੂਗੀ। ਤਾਂ ਹੀ ਤਾਂ ਮਹਾਰਾਜ ਕਹਿੰਦੇ ਨੇ, ਭਾਈ ਮੇਰਾ ਵੈਦ ਹੈ ਗੁਰੂ ਗੋਬਿੰਦਾ, ਬਈ ਰੋਗੀਆਂ ਦੇ ਰੋਗ ਤੋੜਦਾ। ਵੈਦ ਹੈ ਗੁਰੂ ਗੋਬਿੰਦਾ, ਰੋਗੀਆਂ ਦੇ ਰੋਗ ਤੋੜਦਾ।
ਮੇਰਾ ਵੈਦ ਹੈ ਗੁਰੂ ਗੋਬਿੰਦਾ,
ਰੋਗੀਆਂ ਦੇ। ਅੱਜ ਕੋਈ ਇਸ਼ਨਾਨ ਕਰ ਲੈ ਜਾ ਕੇ, ਜਿਹੜੇ ਡਾਕਟਰ ਵੀ ਜਵਾਬ ਦੇ ਜਾਣ ਨਾ, ਉਹ ਰੋਗ ਦੁੱਖ ਭੰਜਣੀ ਬੇਰੀ ਥੱਲੇ ਅੱਜ ਵੀ ਕੱਟੇ ਜਾਂਦੇ ਆ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ।
ਵਾਹਿਗੁਰੂ।
ਤੇ ਸਾਧ ਸੰਗਤ ਜੀ ਇੰਨਾ ਸਤਿਕਾਰ ਕੀਤਾ ਤੇ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਰਿਵਾਰ ਸਮੇਤ ਬਾਰਠ ਗਏ, ਪਰਿਵਾਰ ਸਮੇਤ। ਮੈਂ ਇੱਕ ਬੇਨਤੀ ਕਰਕੇ ਪੁੱਛਦਾ, ਜਦੋਂ ਮਹਾਰਾਜ ਬਾਠ ਪਹੁੰਚੇ, ਬਾਬਾ ਗੁਰਦਿੱਤਾ ਜੀ ਨਾਲ ਸਾਹਿਬਜ਼ਾਦੇ ਸਾਰੇ, ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ ਹੋਊਗਾ, ਸਾਹਿਬਜ਼ਾਦਿਓ, ਆ ਮਹਾਪੁਰਸ਼ਾਂ ਨੂੰ ਬਈ ਡੰਡੌਤ ਬੰਦਨਾ ਕਰੋ, ਆਖੋ ਸਤਨਾਮ ਸ਼੍ਰੀ।
ਸ੍ਰੀ ਵਾਹਿਗੁਰੂ।
ਕੀ ਮਹਾਰਾਜ ਨੇ ਸਤਿਕਾਰ ਨਹੀਂ ਕੀਤਾ ਹੋਊ? ਅੱਜ ਸਾਨੂੰ ਤਾਪ ਚੜ ਜਾਂਦਾ ਜੇ ਕੋਈ ਕਿਸੇ ਮਹਾਪੁਰਸ਼ ਦਾ ਸਤਿਕਾਰ ਕਰਦੇ ਹੋਏ। ਕੀ ਗੱਲ, ਚੋਰਾਂ ਦਾ ਸਤਿਕਾਰ ਹੁੰਦਾ ਹੁੰਦਾ ਕਿ ਠੱਗਾਂ ਦਾ ਹੁੰਦਾ ਹੁੰਦਾ? ਦੱਸੋ। ਜੇ ਕੋਈ ਨਾਮ ਜਪੂਗਾ। ਇੱਕ ਗੱਲ ਹੋਰ ਯਾਦ ਰੱਖਿਓ, ਤੁਸੀਂ ਮੇਰੀ ਇਹ ਗੱਲ ਨੂੰ ਨੋਟ ਕਰ ਲਿਓ, ਜੇ ਇਹਦੇ ਤੇ ਕੋਈ ਸ਼ੰਕਾ ਹੋਇਆ ਤੁਸੀਂ ਦੱਸ ਸਕਦੇ ਹੋ। ਜਿਹੜਾ ਬਾਣੀ ਪੜ੍ਹਦਾ, ਮਹਾਪੁਰਸ਼ ਤਾਂ ਬਹੁਤ ਉੱਚੀ ਗੱਲ ਨੇ, ਤੁਹਾਡੇ 'ਚ ਸਿੰਘ ਬੈਠੇ ਨੇ, ਜਿਹੜਾ ਬਾਣੀ ਪੜ੍ਹਨ ਵਾਲਾ ਸਿੰਘ ਆ, ਉਹਦੇ ਮੂਹਰੇ ਆਉਂਦਿਆਂ ਦਾ ਤੁਹਾਡਾ ਆਪਣਾ ਹੀ ਸੀਸ ਝੁਕ ਜਾਊਗਾ, ਤੁਹਾਨੂੰ ਝੁਕਾਉਣਾ ਨਹੀਂ ਪਊਗਾ। ਆਪੇ ਹੀ ਤੁਸੀਂ ਕਹੋਗੇ ਸਿੰਘ ਸਾਹਿਬ ਗੁਰੂ ਦੇ ਪਿਆਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪੇ ਹੀ ਫਤਿਹ ਬੁਲਾਓਗੇ ਤੁਸੀਂ। ਬੰਦਗੀ ਸਿਰ ਝੁਕਾਉਂਦੀ ਹੈ, ਬੰਦਗੀ ਪ੍ਰਕਾਸ਼ ਸਿਰ ਝੁਕਾਉਂਦਾ ਹੈ। ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਮੱਥਾ ਟੇਕੋ ਤੇ ਪਿਆਰਿਓ ਸਾਹਿਬਜ਼ਾਦਿਆਂ ਨੂੰ, ਮਹਿਲਾ ਨੂੰ ਇੱਕ ਗੱਲ ਕਹੀ ਮਹਾਰਾਜ ਨੇ, ਲਓ ਸਮਾਪਤੀ ਕਰੀ। ਮਹਾਰਾਜ ਕਹਿੰਦੇ ਭਾਈ ਸੁੱਖ ਚਾਹੁੰਦੇ ਹੋ? ਆਪਾਂ ਇੱਥੋਂ ਦੀਵਾਨ ਸ਼ੁਰੂ ਕੀਤਾ ਸੀ, ਨਾਲੇ ਸੁੱਖ ਮਿਲਦਾ ਨਾਲੇ ਸੋਭਾ, ਸੰਗਤ ਕਰਕੇ ਸਾਧੂਆਂ ਦੀ। ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ। ਮਹਾਰਾਜ ਕਹਿੰਦੇ ਸੁੱਖ ਚਾਹੀਦਾ, ਚੱਕੋ ਝਾੜੂ ਬਾਬਾ ਜੀ ਦੇ ਦਰ ਤੇ ਝਾੜੂ ਫੇਰੋ ਸਾਰੇ, ਆਖੋ ਸਤਨਾਮ ਸ਼੍ਰੀ।
ਸ੍ਰੀ ਵਾਹਿਗੁਰੂ।
ਛੇਵੇਂ ਪਾਤਸ਼ਾਹ ਨੇ ਸੇਵਾ ਕਰਾਈ ਪਰਿਵਾਰ ਤੋਂ ਬਾਬਾ ਜੀ ਦੇ ਬਾਹਰ। ਫਿਰ ਇੱਕ ਦਿਨ ਨਹੀਂ, ਦੋ ਦਿਨ ਨਹੀਂ, ਆਪਾਂ ਤਾਂ ਦੋ ਕੁ ਦਿਨਾਂ 'ਚ ਹੀ ਅੱਕ ਜਾਂਦੇ ਆ। ਮੈਨੂੰ ਤਾਂ ਜੀ 10 ਦਿਨ ਹੋ ਗਏ ਸੇਵਾ ਕਰਦੇ ਨੂੰ, ਮੇਰਾ ਕੰਮ ਪੂਰਾ ਨਹੀਂ ਹੋਇਆ। ਆਹ ਦੇਖੋ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਸੰਗ ਤੇ ਸਾਰੇ ਨਮਸਕਾਰ ਕਰਿਓ। 6 ਮਹੀਨੇ ਮਹਾਰਾਜ ਉੱਥੇ ਰਹੇ, ਆਖੋ ਸਤਨਾਮ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ 6 ਮਹੀਨੇ ਰਹੇ, 6 ਮਹੀਨੇ ਪੂਰੇ।
ਵਾਹਿਗੁਰੂ।
ਜਦੋਂ ਲੱਗੇ ਮਹਾਰਾਜ ਤੁਰਨ, ਆਏ ਬੈਠੇ ਸਾਹਮਣੇ। ਹੁਣ ਜਿਵੇਂ ਕੱਲ੍ਹ ਨੂੰ ਮਹਾਪੁਰਸ਼ਾਂ ਨੂੰ ਸਰੋਪੋ ਭਾਈ ਬਲਵੰਤ ਸਿੰਘ ਹੋਣੀ ਗੁਰੂ ਘਰ ਦੇ ਪ੍ਰਬੰਧਕ ਵੀ ਮਹਾਪੁਰਸ਼ੋ ਜੀਓ ਆਇਆਂ ਨੂੰ, ਜਦੋਂ ਤੋਰਨਾ ਤੁਰਨਾ, ਜਿਸ ਵੇਲੇ ਤੁਰਨ ਲੱਗੇ ਬਾਬਾ ਸ਼੍ਰੀ ਚੰਦ ਜੀ ਨੇ ਮੁਖ ਚੋਂ ਬਚਨ ਕਰਿਆ। ਤੁਸੀਂ ਆਉਂ ਦੱਸੋ ਨਿੰਦਿਆ ਕਰਨ ਵਾਲਿਓ, ਜਿਨ੍ਹਾਂ ਦਾ ਬਚਨ ਛੇਵੇਂ ਪਾਤਸ਼ਾਹ ਹੱਥ ਜੋੜ ਕੇ ਮੰਨਦੇ ਸੀ, ਤੁਸੀਂ ਜ਼ਿਆਦੇ ਵੱਡੇ ਹੋ ਉਹਨਾਂ ਤੋਂ?
ਵਾਹ।
ਜਿਨ੍ਹਾਂ ਦਾ ਬਚਨ ਛੇਵੇਂ ਪਾਤਸ਼ਾਹ ਹੱਥ ਜੋੜ ਕੇ ਕਹਿੰਦੇ ਬਾਬਾ ਜੀ ਬਚਨ ਕਰੋ, ਜੋ ਕਹੋਗੇ ਸਤ ਬਚਨ ਹੋ ਜਾਵੇਗਾ। ਬਾਬਾ ਜੀ ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆ ਸਾਹਿਬਜ਼ਾਦੇ ਬੈਠੇ ਨੇ। ਹਾਂਜੀ ਮਹਾਰਾਜ। ਕਹਿੰਦੇ ਤੁਹਾਡੇ ਹੀ ਨੇ ਕਿ ਕੋਈ ਵਿੱਚ ਮੇਰਾ ਵੀ ਹੈਗਾ? ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕੋਈ ਸਾਡਾ ਵੀ ਹੈ ਇਹਨਾਂ 'ਚ?
ਵਾਹਿਗੁਰੂ।
ਆਪਾਂ ਨੂੰ ਕੋਈ ਕਹੇ ਮੈਨੂੰ ਪੁੱਤ ਦੇ ਦਿਓ, ਕਹਿਣਾ ਸੌਖਾ ਪਿਆਰਿਓ। ਕਿੰਨੀਆਂ ਕੁ ਮਾਵਾਂ ਨੇ ਜਿਨ੍ਹਾਂ ਨੇ ਆਪਦੇ ਪੁੱਤ ਸਾਧੂ ਕੀਤੇ ਆ? ਨਿਗਾਹ ਮਾਰ ਲਿਓ ਮਾੜੀ ਜਿਹੀ। ਕੋਈ ਮਾਵਾਂ ਹੈਗੀਆਂ ਨੇ?
ਕੋਈ ਮਾਂ ਕਹਿੰਦੀ ਮੇਰਾ ਪੁੱਤ ਇੰਜੀਨੀਅਰ ਬਣੇ, ਕੋਈ ਮਾਂ ਕਹਿੰਦੀ ਮੇਰਾ ਪੁੱਤ ਡਾਕਟਰ ਬਣੇ, ਕੋਈ ਮਾਂ ਕਹਿੰਦੀ ਮੇਰਾ ਪੁੱਤ ਮਾਸਟਰ ਬਣੇ। ਕਿਸੇ ਮਾਂ ਨੇ ਅੱਜ ਤੱਕ ਅਰਦਾਸ ਕੀਤੀ ਆ ਮੇਰਾ ਪੁੱਤ ਸਾਧੂ ਹੋ ਜੇ? ਆਖੋ ਸਤਨਾਮ ਸ਼੍ਰੀ
ਵਾਹਿਗੁਰੂ।
ਕੀਤੀ ਅਰਦਾਸ? ਜੇ ਨਹੀਂ ਕੀਤੀ ਤੇ ਪਿਆਰਿਓ, ਬਾਣੀ ਨੇ ਫਿਰ ਬਾਬਾ ਜੀ ਦੀ ਮਾਂ ਨੂੰ, ਮਹਾਂਪੁਰਖਾਂ ਦੀ ਮਾਤਾ ਨੂੰ ਕਿਹਾ ਬਈ ਸਾਧੂਆਂ ਦੀ ਮਾਤਾ ਨੂੰ ਧੰਨ ਧੰਨ ਗੁਰਬਾਣੀ ਕਹਿੰਦੀ, ਸਾਧੂਆਂ ਦੀ ਮਾਤਾ ਨੂੰ ਧੰਨ ਧੰਨ ਗੁਰਬਾਣੀ ਕਹਿੰਦੀ,
ਸਾਧੂਆਂ ਦੀ ਮਾਤਾ ਨੂੰ
ਧੰਨ ਧੰਨ ਗੁਰਬਾਣੀ ਕਹਿੰਦੀ,
ਸਾਧੂਆਂ ਦੀ ਮਾਤਾ ਨੂੰ
ਧੰਨ ਧੰਨ ਗੁਰਬਾਣੀ ਕਹਿੰਦੀ,
ਸਾਧੂਆਂ ਦੀ ਮਾਤਾ ਨੂੰ
ਧੰਨ ਧੰਨ ਗੁਰਬਾਣੀ ਕਹਿੰਦੀ,
ਸਾਧੂਆਂ ਦੀ ਮਾਤਾ ਨੂੰ
ਧੰਨ ਧੰਨ ਗੁਰਬਾਣੀ ਕਹਿੰਦੀ,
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 ਧੰਨ ਧੰਨ ਗੁਰਬਾਣੀ
ਕਹਿੰਦੀ,
ਧੰਨ ਧੰਨ ਗੁਰਬਾਣੀ ਕਹਿੰਦੀ,
ਸਾਧੂਆਂ ਦੀ ਮਾਤਾ ਨੂੰ ਧੰਨ ਧੰਨ ਗੁਰਬਾਣੀ, ਸਾਧੂਆਂ ਦੀ ਮਾਤਾ ਨੂੰ ਧੰਨ ਧੰਨ ਗੁਰਬਾਣੀ ਕਹਿੰਦੀ,
ਸਾਧੂਆਂ ਦੀ ਮਾਤਾ ਨੂੰ
ਧੰਨ ਧੰਨ ਗੁਰਬਾਣੀ ਕਹਿੰਦੀ,
ਸਾਧੂਆਂ ਦੀ ਮਾਤਾ ਨੂੰ
ਧੰਨ ਧੰਨ ਗੁਰਬਾਣੀ,
ਸਾਧੂਆਂ ਦੀ ਮਾਤਾ ਨੂੰ ਧੰਨ ਧੰਨ ਗੁਰਬਾਣੀ ਕਹਿੰਦੀ, ਸਾਧੂਆਂ ਦੀ ਮਾਤਾ ਨੂੰ ਧੰਨ ਧੰਨ ਗੁਰਬਾਣੀ ਕਹਿੰਦੀ।
ਮਹਾਪੁਰਸ਼ਾਂ ਦੀ ਮਾਂ ਨੂੰ ਗੁਰਬਾਣੀ ਕਹਿੰਦੀ, ਮਾਂ ਤੂੰ ਧੰਨ ਤੇਰੀ ਕੁੱਖ ਧੰਨ, ਆਖੋ ਸਤਨਾਮ ਜਿਹਨੇ ਮਹਾਪੁਰਸ਼ਾਂ ਨੂੰ, ਕਿਤੇ ਮਹਾਪੁਰਸ਼ਾਂ ਨੂੰ ਜਨਮ ਦੇਣਾ ਸੌਖੀ ਗੱਲ ਹੈ ਵੀ ਹਰੇਕ ਮਾਂ ਹੀ ਸਾਧੂ ਨੂੰ ਜਨਮ ਦੇ ਦੂ?
ਵਾਹਿਗੁਰੂ।
ਭਾਈ, ਸੱਤ ਜਨਮਾਂ ਦੀ ਭਗਤੀ ਹੋਵੇ ਤਾਂ ਸਾਧੂ ਦਾ ਜਨਮ ਕੁੱਖ 'ਚ ਹੁੰਦਾ ਮਾਂ ਦੇ, ਤਾਂ ਸਾਧੂ ਆਉਂਦੇ ਨੇ ਦੁਨੀਆ ਤੇ, ਰੱਬ ਦੇ ਪਿਆਰੇ ਜਿਹੜੇ ਸਾਧੂ ਹੁੰਦੇ ਨੇ। ਇਹ ਨਹੀਂ ਵੀ ਸਾਧ ਸੰਗਤ ਜੀ ਕੱਲੀ, ਜਿਹੜੇ ਸਾਧੂ ਹੋ ਕੇ ਜਤੀ ਸਤੀ, ਕਿਤੇ ਕਲਯੁਗ 'ਚ ਸਾਧੂ ਬਣਨਾ ਸੌਖੀ ਗੱਲ ਹੈ? ਕਹਿ ਤਾਂ ਹਰੇਕ ਹੀ ਦਿੰਦਾ ਵੀ ਸਾਧੂ ਸੰਤ, ਸਾਧੂ ਸੰਤ, ਸਾਧੂ ਸੰਤ ਬਣਨਾ ਸੌਖੀ ਗੱਲ ਹੈ। ਕਿਤੇ ਹਰੇਕ ਹੀ ਉੱਠ ਕੇ ਕਹੂ ਮੈਂ ਸਾਧੂ ਸੰਤ। ਪਿਆਰਿਓ, ਜਿਹੜੇ ਸਾਧੂ ਬਣੇ ਉਹ ਵੀ ਕਹਿੰਦੇ ਹਜੇ ਸਾਡੀ ਨਿਵ ਜੇ, ਸਾਨੂੰ ਡਰ ਆ ਕਿਤੇ ਡੋਲ ਹੀ ਨਾ ਜਾਈਏ। ਕਲਯੁਗ ਦਾ ਸਮਾਂ ਹੈ, ਭਿਆਨਕ ਸਮਾਂ ਹੈ, ਕੀ ਪਤਾ ਕਿੱਥੇ ਮਨ ਤਿਲਕ ਜੇ, ਕਿੱਥੇ ਮਨ ਡੋਲ ਜੇ, ਕੋਈ ਗਰੰਟੀ ਹੈ?
ਬਾਬਾ ਸ਼੍ਰੀ ਚੰਦ ਜੀ ਕਹਿੰਦੇ, ਸਾਡਾ ਕੌਣ ਹੈ ਜਿਹੜਾ ਸਾਡੀ ਗੱਦੀ ਦਾ ਵਾਰਸ ਹੋਵੇ? ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ, ਬਾਬਾ ਜੀ ਸਾਰੇ ਹੀ ਤੁਹਾਡੇ ਨੇ, ਜਿਹਦੇ ਮਰਜ਼ੀ ਹੱਥ ਸਿਰ ਤੇ ਧਰ ਦਿਓ। ਆਖੋ ਸਤਨਾਮ ਸ਼੍ਰੀ ਤੇ ਬਾਬਾ ਜੀ ਨੇ ਬਾਬਾ ਗੁਰਦਿੱਤਾ ਜੀ ਦੇ ਸਿਰ ਤੇ ਹੱਥ ਧਰਤਾ।
ਵਾਹਿਗੁਰੂ।
ਪਿਆਰਿਓ, ਇਤਿਹਾਸ ਕਹਿੰਦਾ ਬਾਬਾ ਗੁਰਦਿੱਤਾ ਜੀ ਦਾ ਚਿਹਰਾ ਬਿਲਕੁਲ ਗੁਰੂ ਨਾਨਕ ਪਾਤਸ਼ਾਹ ਨਾਲ ਮਿਲਦਾ ਸੀ, ਬਿਲਕੁਲ। ਗੱਜ ਕੇ ਆਖੋ ਸਤ।